ਬੁਨਿਆਦੀ ਨੇ ਵਿਵੇਕ, ਬੁੱਧ, ਬੁਨਿਆਦ, ਫੈਡਰੇਸ਼ਨ ਦੀ। ਵਿਵੇਕ ਤੇ ਬੁੱਧ ਆਪਸ ਵਿੱਚ ਬਹੁਤ ਵੱਡਾ ਸੁਮੇਲ ਰੱਖਦੀ ਹੈ। ਜੇ ਬੁੱਧ ਵਿੱਚ ਵਿਵੇਕ ਨਹੀਂ ਹੈ ਤੇ ਬੁਨਿਆਦ ਬਣ ਹੀ ਨਹੀਂ ਸਕਦੀ। ਇਸ ਨੂੰ ਹਮੇਸ਼ਾ ਧਿਆਨ ਵਿੱਚ ਰੱਖਿਆ ਜੇ। ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਉਹਨਾਂ ਨੇ ਸੰਸਥਾ ਦਾ ਆਰੰਭ ਕੀਤਾ, ਉਹ ਵਡਭਾਗੇ ਹਨ ਤੇ ਉਹਨਾਂ ਨੇ ਨਾਮ ਹੀ ਬਹੁਤ ਸੁੰਦਰ ਚੁਣ ਕੇ ਰੱਖਿਆ ਹੈ। ਅੱਜ ਸਾਡੇ ਸਮਾਜ ਵਿੱਚੋਂ ਜਿਹੜਾ ਬੀਜ ਨਾਸ਼ ਕੀਤਾ ਜਾ ਰਿਹਾ, ਇੱਕ ਤਾਂ ਅਸੀਂ ਕਹਿੰਦੇ ਹਾਂ ਨਾ ਸਾਡਾ ਬੀਜ ਨਾਸ਼ ਹੋ ਰਿਹਾ, ਜੈਨੋਸਾਈਡ ਹੋ ਰਿਹਾ, ਉਹ ਸਰੀਰਕ ਮੰਨਿਆ ਜਾਂਦਾ ਸੀ। ਪਰ ਅੱਜ ਸਾਡਾ ਸਰੀਰ ਦੇ ਨਾਲ ਨਾਲ ਵਿਚਾਰਾਂ ਦਾ, ਬੁੱਧ ਦਾ ਤੇ ਬੁੱਧ ਤੋਂ ਵੀ ਵੱਧ ਵਿਵੇਕ ਦਾ ਬੀਜ ਨਾਸ਼ ਕੀਤਾ ਜਾ ਰਿਹਾ। ਜਿਸ ਮਨੁੱਖ ਵਿੱਚ ਵਿਵੇਕ ਨਹੀਂ ਹੈ, ਉਹ ਮਨੁੱਖ ਉਵੇਂ ਦਾ ਹੀ ਇੱਕ ਭੇਡੂ ਹੈ, ਜਿਵੇਂ ਇੱਕ ਭੇਡ ਜਾਨਵਰ ਦੇ ਰੂਪ ਵਿੱਚ ਹੁੰਦੀ ਹੈ। ਤੇ ਭੇਡਾਂ ਚਾਹੇ ਲੱਖ ਹੋਣ, ਚਾਹੇ ਅੱਗੇ ਨਾਅਰੇਬਾਜ਼ੀ ਦੀ ਰਾਜਨੀਤੀ ਚਲਾ ਰਹੇ ਹਨ, ਜਦ ਕਿ ਸਿੱਖੀ ਵੇਸ਼ ਤੇ ਆ ਕੇ ਬੋਲੇ, ਢਾਡੀ ਬੋਲੇ, ਰਾਗੀ ਬੋਲੇ, ਪ੍ਰਚਾਰਕ ਬੋਲੇ, ਕਥਾਵਾਚਕ ਬੋਲੇ, ਕੋਈ ਲੀਡਰ ਬੋਲੇ, ਉਹ ਸਾਰੇ ਹੀ ਅਨਸਟੇਬਲ ਨੇ ਪੰਥ ਨੂੰ, ਜਵਾਬ ਦੇ ਨੇ ਪੰਥ ਨੂੰ। ਤੇ ਉਹਨਾਂ ਦੀ ਬਾਂਹ ਫੜ ਕੇ ਜਵਾਬ ਜ਼ਰੂਰ ਪੁੱਛਿਆ ਕਰੋ, ਸਵਾਲ ਕਰ ਲਿਆ ਕਰੋ। ਅਸੀਂ ਇਹ ਕਿਰਤ ਖਤਮ ਕਰ ਦਿੱਤੀ, ਜਿਸ ਕਰਕੇ ਪੰਥ ਵਿੱਚੋਂ ਵਿਵੇਕ ਖਤਮ ਹੋ ਗਿਆ। ਵਿਵੇਕ ਨੂੰ ਜਾਗਰਤ ਕਰਨ ਦੀ ਇਹੋ ਕਿਰਤ ਹੈ। ਵਿਵੇਕ, ਬੁੱਧ ਵਿਵੇਕ ਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ 'ਚ ਸਭ ਤੋਂ ਪ੍ਰਮੁੱਖਤਾ ਨਾਲ ਕੀਤੀ ਗਈ ਹੈ। ਵਿਵੇਕ ਉਸੇ ਮਨੁੱਖ ਵਿੱਚ ਆਉਂਦਾ ਹੈ ਜਿਹੜਾ ਮਨੁੱਖ ਸਾਵਰਨ ਹੋਵੇ। ਜੇ ਮਨੁੱਖ ਵਿੱਚੋਂ ਸੋਵਰਨਿਟੀ, ਸੋਵਰਨਿਟੀ ਦਾ ਭਾਵ ਹੁੰਦਾ ਹੈ ਪਾਤਸ਼ਾਹੀ। ਸੋਵਰਨਿਟੀ ਦਾ ਭਾਵ ਸੁਤੰਤਰਤਾ ਨਹੀਂ ਜੇ ਹੈਗਾ, ਕਿਉਂਕਿ ਸਾਨੂੰ ਬਹੁਤ ਗਲਤ ਪੜ੍ਹਾਇਆ ਗਿਆ। ਸੋਵਰਨਿਟੀ ਦਾ ਭਾਵ ਜੇ ਪਾਤਸ਼ਾਹੀ, ਸਾਨੂੰ ਪਾਤਸ਼ਾਹੀ ਪਾਤਸ਼ਾਹੀ ਦਾ ਜਿਹੜਾ ਸੰਬੰਧ ਹੈ ਉਹ ਵਿਵੇਕ ਨਾਲ ਹੈ, ਸਰੀਰ ਨਾਲ, ਗਿਣਤੀ ਨਾਲ। ਗੁਣਤੰਤਰੀ ਪੱਧਰ ਤੇ ਸਥਾਪਿਤ ਕੀਤਾ ਗਿਆ। ਗੁਣਾਂ ਵਿੱਚ ਵਿਵੇਕ ਹੈ, ਵਿਵੇਕਾਂ ਵਿਵੇਕ ਗੁਣਧਾਰੀ। ਅਸੀਂ ਕਿਵੇਂ ਵਿਲੱਖਣਤਾ ਵਿੱਚ ਵੀ ਸਰਬੱਤ ਦੇ ਭਲੇ ਦੇ ਬੁਨਿਆਦੀ ਢਾਂਚੇ ਨਾਲ ਢਲੇ ਹੋਏ ਹਾਂ, ਅਸੀਂ ਉਸ ਦੀ ਨਾਨਕਸ਼ਾਹੀ ਵਿਆਖਿਆ ਦੁਨੀਆ ਨੂੰ ਸਮਝਾ ਨਹੀਂ ਪਾ ਰਹੇ। ਆਓ ਅੱਜ ਉਸ ਦੀ ਗੱਲ ਕਰਾਂ ਔਰ ਮੈਂ ਤੁਹਾਡੀਆਂ ਬਿਰਤੀਆਂ ਆਪਣੇ ਨਾਲ ਇੱਕ ਮਿੱਕ ਕਰਨਾ ਚਾਹੁੰਦਾ। ਪੂਰੀ ਸੁਰਤ ਨਾਲ ਗੱਲ ਸੁਣਿਆ ਜੇ, ਸਵਾਲ ਆਪਣੇ ਮਨ ਵਿੱਚ ਰੱਖ ਲਿਆ ਜੇ। ਉਹ ਤਾਂ ਸੁੰਦਰ ਬਣਿਆ ਹੀ ਨਹੀਂ। ਉਹ ਸੁੰਦਰ ਕਿਹਦੇ ਨਾਲ ਬਣੇਗਾ? ਉਹ ਸੁੰਦਰ ਬਣੇਗਾ ਨਾਨਕਸ਼ਾਹੀ। ਅਸੀਂ ਪੰਜਾਬੀ ਸੱਭਿਆਚਾਰ ਆਖਦੇ ਹਾਂ, ਸਿਵਲਾਈਜੇਸ਼ਨ ਦੀ ਤਾਂ ਕਦੇ ਗੱਲ ਹੀ ਨਹੀਂ ਕੀਤੀ, ਕਿਸੇ ਨੇ ਵੀ ਨਹੀਂ ਕੀਤੀ, ਸਟੇਜ ਤੋਂ ਹੀ ਨਹੀਂ ਅਸੀਂ ਕਰਦੇ। ਤੇ ਸਾਡਾ ਜਿਹੜੀ ਪਾਤਸ਼ਾਹੀ ਦੀ ਸੁੰਦਰਤਾ ਹੈ, ਉਹ ਇਹਨਾਂ ਬੁਨਿਆਦੀ ਚੀਜ਼ਾਂ ਨਾਲ ਸੰਬੰਧ ਰੱਖਦੀ ਹੈ। ਇਹ ਬੁਨਿਆਦੀ ਚੀਜ਼ਾਂ ਵਿਵੇਕ, ਬੁੱਧ, ਬੁਨਿਆਦ ਫੈਡਰੇਸ਼ਨ ਤੁਹਾਨੂੰ ਦਾ ਆਰੰਭ ਕਿੱਥੋਂ ਹੈ? ਸਾਡੀ ਪਾਤਸ਼ਾਹੀ ਦਾ ਆਰੰਭ ਹੈਗਾ ਗੁਰੂ ਨਾਨਕ ਦਾ। ਗੁਰੂ ਨਾਨਕ ਨੂੰ ਵੀ ਅਸੀਂ ਦੇਵ ਬਣਾ ਦਿੱਤਾ। ਗੱਲ ਨੂੰ ਸਮਝਿਆ, ਗੁਰੂ ਨਾਨਕ ਦੇ ਅੱਗੇ ਅਸੀਂ ਸਿਰੀ ਲਾ ਦਿੱਤਾ। ਸਿਰੀ ਸਿਧਾਂਤ ਵਿਪਰਵਾਦ ਦਾ ਜੇ, ਸਿਰੀ ਸਿਧਾਂਤ ਗੁਰਮਤਿ ਦਾ ਨਹੀਂ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਜੀ 'ਚ ਕਿਸੇ ਵੀ ਅਕਾਲ ਪੁਰਖਾਏ ਮਨੁੱਖ ਲਈ ਤੇ ਅਕਾਲ ਪੁਰਖਾਏ ਵਰਤੇ ਗਏ ਸ਼ਬਦ ਨਾਲ ਸਿਰੀ ਨਹੀਂ ਜੇ ਲੱਗਾ। ਅਸੀਂ ਕਿਉਂ ਲਾ ਲਿਆ? ਅਸੀਂ ਸੋਚਿਆ ਹੀ ਨਹੀਂ। ਸਾਡੇ ਗੁਰਦੁਆਰਿਆਂ ਵਿੱਚ ਵਿਦਵਾਨਾਂ ਨੇ ਸਾਨੂੰ ਦੱਸਿਆ ਹੀ ਨਹੀਂ। ਅਰਜਨ ਕਲਚਰੈ ਤੈ ਸਹਿਜ ਜੋਗ ਨਿਜ ਪਾਇਓ, ਅੰਕ ਚੌਦਾਂ ਸੌ ਅੱਠ। ਗੁਰ ਅਰਜਨ ਕਲਚਰੈ ਤੈ ਜਨ ਕਹੈ ਕਲਸ ਦੀਪਾਇਓ, ਚੌਦਾਂ ਸੌ ਅੱਠ। ਗੁਰ ਅਰਜਨ ਪੁਰਖ ਪਰਮਾਨ ਪਾਰਥਉ ਚਾਲੈ ਨਹੀਂ, ਚੌਦਾਂ ਸੌ ਅੱਠ। ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਨਯਨ, ਚੌਦਾਂ ਸੌ ਅੱਠ। ਕਲਯੁਗ ਜਹਾਜ ਅਰਜਨ ਗੁਰੂ ਸਗਲ ਸ੍ਰਿਸ਼ਟ ਲਗ ਬਿਤ ਰਹੋ ਚੌਦਾਂ ਸੌ ਅੱਠ। ਮਥੁਰਾ ਕੋ ਪ੍ਰਭ ਸਰਬ ਮੈਂ ਅਰਜਨ ਗੁਰ ਭਗਤ ਕੈ ਹੇਤ ਪਾਏ ਰਹਿਓ ਮਿਲ ਰਾਮ ਸਿਓ। ਬੜੀ ਲੰਬੀ ਲਿਸਟ ਹੈ, ਪੂਰੀ ਮੈਨੂੰ ਬੋਲਣ ਵਿੱਚ ਕੋਈ ਇਤਰਾਜ਼ ਨਹੀਂ, ਪਰ ਮੇਰੇ ਖਿਆਲ ਵਿੱਚ ਇੰਨੀ ਸਮਝ ਆ ਜਾਣੀ ਚਾਹੀਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਰੱਖਣ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਰੱਖਣ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੇ ਇਕਹੱਤਰ ਸੌ ਪਾਠ ਰੱਖਣ ਨਾਲ ਜੇ ਅਸੀਂ ਗੁਰੂਆਂ ਦੇ ਨਾਂ ਹੀ ਨਹੀਂ ਸਿੱਖ ਸਕੇ ਐਨੇ ਪਾਠ ਕਰਨ ਤੋਂ ਬਾਅਦ ਵੀ, ਤੇ ਫਿਰ ਅਸੀਂ ਕੀ ਕੀਤਾ? ਗੁਰਬਾਣੀ ਗ੍ਰਹਿਣ ਨਹੀਂ ਕੀਤੀ, ਰਟਣ ਕੀਤਾ ਬਸ, ਪਠਨ ਕੀਤਾ ਬਸ। ਤੇ ਗੁਰੂ ਦਾ ਸਿਧਾਂਤ ਕੀ ਹੈ? ਗੁਰਬਾਣੀ ਬਣੀਐ, ਸਤਿਗੁਰ ਕੀ ਬਾਣੀ ਸਤ ਸਰੂਪ ਹੈ। ਸਿੱਖ ਲਈ ਹੁਕਮ ਹੈ ਅਗਲੀ ਤੁਕ, ਗੁਰਬਾਣੀ ਬਣੀਐ। ਸਿੱਖ ਨੇ ਆਪਣਾ ਆਚਰਣ, ਆਪਣਾ ਕਿਰਦਾਰ, ਆਪਣੀ ਬੋਲਬਾਣੀ, ਆਪਣੀ ਸਭਿਅਤਾ ਸਿਵਲਾਈਜੇਸ਼ਨ, ਆਪਣੀ ਘਰਦਾਰੀ, ਆਪਣੀ ਪਰਿਵਾਰਦਾਰੀ, ਆਪਣੀ ਆਰਥਿਕਤਾ, ਆਪਣਾ ਬਿਜ਼ਨਸ ਵਪਾਰਦਾਰੀ, ਆਪਣੀ ਖੇਤੀ, ਆਪਣੀ ਭਾਈਦਾਰੀ, ਆਪਣੀ ਰਿਸ਼ਤੇਦਾਰੀ, ਸਾਰੀ ਹੀ ਦੀ ਸਾਰੀ ਗੁਰਬਾਣੀ ਬਣੀਐ ਅਨੁਸਾਰ ਜਦ ਤੱਕ ਨਹੀਂ ਬਣਾਏਗੀ, ਉਦੋਂ ਤੱਕ ਗੁਰੂ ਨਾਨਕ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਤੇ ਮੱਥਾ ਟੇਕਣ ਨਾਲ ਤੁਹਾਨੂੰ ਸਿੱਖੀ ਨਹੀਂ ਜੇ ਮਿਲਣੀ, ਸੁੱਖ ਨਹੀਂ ਜੇ ਮਿਲਣਾ, ਗੁਰੂ ਦੀ ਕਿਰਪਾ ਨਹੀਂ ਜੇ ਮਿਲਣੀ। ਗੁਰੂ ਕਹਿੰਦਾ ਮੇਰੇ ਕੋਲ ਆਚਰਣ ਲੈ ਕੇ ਆਓ, ਮੇਰੇ ਕੋਲ ਕਿਰਦਾਰ ਲੈ ਕੇ ਆਓ। ਤਾਂ ਹੀ ਗੁਰੂ ਨਾਨਕ ਨੇ ਆਰੰਭ ਕੀਤਾ ਸੀ ਕਿ ਸਿੱਖਾਂ ਵਿੱਚ ਗਿਣਤੀ ਦਾ ਲੋਕਤੰਤਰ ਨਹੀਂ ਹੈ। ਨੜਿਨਵੇਂ ਗਧੇ ਰਾਜ ਕਰਦੇ ਜੇ, ਤੇ ਫਿਰ ਹੁੰਦਾ ਕੀ ਹੈ? ਜੇ ਗਧੇ ਇਕਵੰਜਾ ਹੋ ਜਾਣ ਤਾਂ ਵੀ ਉਹ ਰਾਜ ਕਰ ਲੈਂਦੇ ਨੇ। ਗੁਰੂ ਕਹਿੰਦਾ ਪ੍ਰਣਾਲੀ ਗੁਰਮਤਿ ਪ੍ਰਣਾਲੀ ਨਹੀਂ ਹੈ, ਗੁਰੂ ਦੀ ਪ੍ਰਣਾਲੀ ਗੁਣਤੰਤਰੀ ਹੈ। ਜਿਹਦੇ ਵਿੱਚ ਗੁਣ ਹੈ ਪਾਤਸ਼ਾਹੀ ਉਸੇ ਨੂੰ ਮਿਲੇਗੀ, ਜਿਸ ਵਿੱਚ ਗੁਣ ਹੈ ਸਿੱਖੀ ਉਸੇ ਵਿੱਚ ਧਰੀ ਜਾਏਗੀ, ਜਿਸ ਦੇ ਆਚਰਣ ਵਿੱਚ ਗੁਣ ਹੈ ਬਖਸ਼ਿਸ਼ ਉਸੇ ਤੇ ਹੋਏਗੀ। ਹੁਣ ਗੱਲ ਕਰੀਏ ਤਖਤ ਸਾਹਿਬ ਦੀ। ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੋ ਜੁਲਾਈ ਸੋਲਾਂ ਸੌ ਛੇ ਨੂੰ ਨਾਨਕਸ਼ਾਹੀ ਸੰਮਤ ਅਠਾਰਾਂ ਹਾੜ ਇੱਕ ਸੌ ਅਠੱਤੀ ਨੂੰ ਅਕਾਲ ਬੁੰਗੇ ਦਾ ਨਿਰਮਾਣ ਕੀਤਾ। ਸਾਡੇ ਇਤਿਹਾਸਕਾਰ, ਸਾਡੇ ਵਿਚਾਰਕ, ਕਿਉਂਕਿ ਸਾਰੇ ਨਾ ਜਿਹੜੇ ਵੀ ਸਾਡੀ ਹੁਣ ਪ੍ਰਚਲਨ ਬਣਿਆ ਹੋਇਆ ਹੈ, ਇਹ ਕੌਮ ਨਸ਼ਟਾਂ ਦਾ ਬਣਿਆ ਹੋਇਆ ਹੈ। ਜਿਨ੍ਹਾਂ ਨੂੰ ਤੁਸੀਂ ਕਮਿਊਨਿਸਟ ਕਹਿੰਦੇ ਹੋ, ਉਹ ਕੌਮ ਨਸ਼ਟ ਨੇ। ਉਹਨਾਂ ਦੀ ਅਸਲ ਪਰਿਭਾਸ਼ਾ ਕੌਮ ਨਸ਼ਟ। ਔਰ ਉਹਨਾਂ ਦੇ ਸਭ ਤੋਂ ਪ੍ਰਮੁੱਖ ਲੈਨਿਨ ਨੇ ਪਤਾ ਉਹਨਾਂ ਲਈ ਕੀ ਲਿਖਿਆ? ਲਿਖਿਆ ਕਿ ਇਹ ਮੇਰੇ ਉਹ ਕੌਮਨਿਸਟ ਨੇ ਜਿਹੜੇ ਯੂਜ਼ਫੁਲ ਈਡੀਅਟ ਨੇ। ਮੈਂ ਨਹੀਂ ਕਹਿ ਰਿਹਾ, ਮੇਰੀ ਵੀਡੀਓ ਪਈ ਜੇ ਸੀ ਫਾਈਵ ਪੰਥ ਖਾਲਸਾ ਚੈਨਲ ਤੇ, ਉਹ ਖੁਦ ਲਿਖ ਰਿਹਾ, ਲੈਨਿਨ, ਸਟਾਲਿਨ ਲਿਖ ਰਿਹਾ ਆਪਣੀ ਪੁਸਤਕ ਵਿੱਚ ਕਿ ਮੇਰੇ ਕੌਮਨਿਸਟ ਜਿਹੜੇ ਮੈਂ ਪੈਦਾ ਕਰ ਦਿੱਤੇ, ਇਹ ਯੂਜ਼ਫੁਲ ਈਡੀਅਟ ਨੇ ਔਰ ਇਹਨਾਂ ਦਾ ਇਸਤੇਮਾਲ, ਯੂਜ਼ਫੁਲ ਈਡੀਅਟ, ਇਸਤੇਮਾਲ ਯੋਗ ਬੇਵਕੂਫ, ਇਸਤੇਮਾਲ ਕਰਨ ਤੋਂ ਬਾਅਦ ਇਹਨਾਂ ਨੂੰ ਖਤਮ ਕਰ ਦਿਓ, ਇਹਨਾਂ ਨੂੰ ਜੀਣ ਦਾ ਹੱਕ ਨਹੀਂ ਦੇਣਾ ਚਾਹੀਦਾ। ਸਟਾਲਿਨ ਖੁਦ ਲਿਖ ਰਿਹਾ ਹੈ। ਔਰ ਉਸੇ ਪਰਿਭਾਸ਼ਾ ਵਿੱਚ ਅਸੀਂ ਆਪਣੀ ਸਿੱਖੀ ਨੂੰ ਲੈ ਕੇ ਤੁਰ ਰਹੇ ਹਾਂ, ਉਸੇ ਪਰਿਭਾਸ਼ਾ ਵਿੱਚ ਅਸੀਂ ਗੁਰਬਾਣੀ ਦੀ ਵਿਆਖਿਆ ਕਰਨ ਲੱਗ ਗਏ। ਕਿੰਨਾ ਵੱਡਾ ਅਨਰਥ ਹੋ ਗਿਆ ਸਾਡੇ। ਅਕਾਲ ਬੁੰਗੇ ਦਾ ਨਿਰਮਾਣ ਹੋਇਆ ਸੀ। ਸਿੱਖੀ ਦਾ, ਨਾਨਕ ਦੇ ਘਰ ਦਾ ਜਿਹੜਾ ਲਫ਼ਜ਼ ਹੈ ਉਹ ਹੈ ਬੁੰਗਾ। ਕਹਿ ਦਿੰਦੇ ਨੇ ਥੜਾ ਬਣਾਇਆ ਸੀ ਜੀ, ਨਹੀਂ, ਬੁੰਗਾ ਬਣਾਇਆ ਸੀ, ਅਕਾਲ ਬੁੰਗਾ। ਔਰ ਅਕਾਲ ਬੁੰਗਾ ਛੇਵੀਂ ਪਾਤਸ਼ਾਹੀ ਨੇ ਦੁਨਿਆਵੀ ਤਖਤ, ਜਿਹੜੀ ਪਾਤਸ਼ਾਹੀ ਦੁਨਿਆਵੀ ਚੱਲ ਰਹੀ ਸੀ, ਪਾਤਸ਼ਾਹੀ, ਪਾਤਸ਼ਾਹੀ ਨਹੀਂ ਬਾਦਸ਼ਾਹੀ, ਜਿਹੜੀ ਦੁਨਿਆਵੀ ਚੱਲ ਰਹੀ ਸੀ ਉਹ ਦਿੱਲੀ ਦੀ ਸੀ। ਗੁਰੂ ਮੁਗਲ ਬਾਦਸ਼ਾਹ ਸੀ, ਨਿਰੰਕੁਸ਼ ਸੀ, ਨਿਰੰਕੁਸ਼ ਤਾਕਤ ਦੇ ਤਹਿਤ ਉਹ ਵਰਤਿਆ ਜਾ ਰਿਹਾ ਸੀ। ਤੇ ਉਸ ਦੇ ਜਿਹੜੀ ਆਪਣਾ ਤਖਤ ਸੀ ਉਸ ਤੋਂ ਉੱਚਾ ਅਕਾਲ ਬੁੰਗੇ ਦਾ ਨਿਰਮਾਣ ਗੁਰੂ ਪਾਤਸ਼ਾਹ ਜੀ ਨੇ ਆਪ ਕੀਤਾ। ਸਿਧਾਂਤ ਦੇਖੋ, ਮੈਂ ਫਿਰ ਤੁਹਾਨੂੰ ਕਹਾਂਗਾ, ਸਿਧਾਂਤਾਂ ਨਾਲ ਜੁੜਨਾ ਬੜਾ ਜ਼ਰੂਰੀ ਹੈ। ਜੇ ਕੱਲਾ ਕੀਰਤਨ ਕਰੀ ਜਾਓਗੇ, ਸਿਰਫ ਗੁਰਬਾਣੀ ਪੜ੍ਹੀ ਜਾਓਗੇ ਔਰ ਸਿਧਾਂਤ, ਸਿਧਾਂਤਾਂ ਦੇ ਨਾਲ ਪ੍ਰਣਾਲੀ, ਪ੍ਰਣਾਲੀ ਦੇ ਨਾਲ ਇਤਿਹਾਸ ਬਰਾਬਰ ਬਰਾਬਰ ਜੋੜ ਕੇ ਨਹੀਂ ਤੁਰੋਗੇ ਤੇ ਤੁਸੀਂ ਉਹਨੂੰ ਅੰਗੀਕਾਰ ਨਹੀਂ ਕਰ ਸਕੋਗੇ, ਆਪਣੇ ਕਿਰਦਾਰ ਦਾ ਹਿੱਸਾ ਨਹੀਂ ਬਣਾ ਸਕੋਗੇ। ਕੱਲੇ ਢੋਲਕੀਆਂ ਕੁੱਟਣ ਨਾਲ ਕੁਝ ਨਹੀਂ ਹੋਣਾ। ਇਤਿਹਾਸ ਦਿਮਾਗ ਵਿੱਚ ਵਸਾਉਣਾ ਪੈਣਾ ਔਰ ਇਤਿਹਾਸ ਦਾ ਆਚਰਣ ਸਿੱਖਣਾ ਪੈਣਾ।
ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦਿੱਲੀ ਦੇ ਤਖਤ ਤੋਂ ਉੱਚਾ ਅਕਾਲ ਬੁੰਗੇ ਦਾ ਨਿਰਮਾਣ ਕੀਤਾ ਤੇ ਅਕਾਲ ਬੁੰਗੇ ਦਾ ਨਿਰਮਾਣ ਕਰਨਾ ਸੀ। ਇਸ ਲਈ ਪਾਤਸ਼ਾਹ ਜੀ ਨੇ ਨਿਰਣਾ ਕੀ ਲਿਆ ਕਿ ਕੋਈ ਵੀ ਸਿੱਖ ਉਸ ਵਿੱਚ ਸੇਵਾ ਨਹੀਂ ਕਰੇਗਾ। ਕਿਆ ਬਾਤ ਹੈ! ਸਾਹਮਣੇ ਹਰਮੰਦਰ ਸਾਹਿਬ ਦੀ ਸੇਵਾ ਹੋ ਰਹੀ ਹੈ, ਸਰੋਵਰ ਸਾਹਿਬ ਦੀ ਸੇਵਾ ਹੋ ਰਹੀ ਹੈ, ਹਰ ਸਿੱਖ ਨੂੰ ਅਧਿਕਾਰ ਹੈ ਸੇਵਾ ਕਰਨ ਦਾ। ਤੇ ਜਿਸ ਵੇਲੇ ਅਕਾਲ ਬੁੰਗੇ ਦਾ ਨਿਰਮਾਣ ਕੀਤਾ ਗਿਆ ਤੇ ਛੇਵੀਂ ਪਾਤਸ਼ਾਹੀ ਜੀ ਨੇ ਤੈਅ ਕਰ ਦਿੱਤਾ ਸਿਧਾਂਤ ਕਿ ਇਸ ਤੇ ਜਿਸ ਦੇ ਵਿਵੇਕ ਵਿੱਚ ਪਾਤਸ਼ਾਹੀ ਹੈ, ਸਿਰਫ ਉਹੀ ਸੇਵਾ ਕਰੇਗਾ। ਤੇ ਵਿਵੇਕ ਦੇ ਵਿੱਚ ਪਾਤਸ਼ਾਹੀ ਵਾਲੇ ਸਿੱਖ ਕਿਹੜੇ ਚੁਣੇ ਗਏ? ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ, ਤੇ ਨਾਲ ਆਪ ਛੇਵੀਂ ਪਾਤਸ਼ਾਹੀ ਲੱਗੇ। ਤਿੰਨਾਂ ਮਹਾਨ ਪੁਰਖਾਂ ਨੇ ਅਕਾਲ ਬੁੰਗੇ ਦਾ ਨਿਰਮਾਣ ਕੀਤਾ, ਕਿਉਂਕਿ ਅਕਾਲ ਦੇ ਤਖਤ ਦਾ ਨਿਰਮਾਣ ਹੋ ਰਿਹਾ ਸੀ। ਦੁਨੀਆ ਵਿੱਚ ਬਹੁਤ ਸਾਰੀਆਂ ਡਾਇਨੈਸਟੀ ਨੇ, ਰਾਜਵੰਸ਼ ਨੇ। ਸਾਰੇ ਰਾਜਵੰਸ਼ ਜਿੰਨੇ ਵੀ ਚੱਲੇ ਜੇ ਅੱਜ ਤੱਕ, ਉਹ ਰਾਜੇ ਦੇ ਨਾਂ ਤੇ ਚੱਲੇ ਜੇ। ਜਿੰਨੇ ਵੀ ਰਾਜ ਬਣੇ, ਰਾਜੇ ਦੇ ਨਾਂ ਤੇ ਬਣੇ, ਕਬੀਲੇ ਦੇ ਨਾਂ ਤੇ ਬਣੇ। ਅੱਜ ਤੱਕ ਦੁਨੀਆ ਵਿੱਚ ਕੋਈ ਵੀ ਕਰੰਸੀ ਰਾਜੇ ਦੇ ਨਾਂ ਤੋਂ ਸਿਵਾ ਜਾਰੀ ਨਹੀਂ ਕੀਤੀ ਗਈ, ਰਾਜੇ ਦੇ ਫੋਟੋ ਤੋਂ ਸਿਵਾ ਜਾਰੀ ਨਹੀਂ ਕੀਤੀ ਅੱਜ ਤੱਕ ਦੁਨੀਆ ਵਿੱਚ। ਅੱਜ ਤੱਕ ਦੀ ਪ੍ਰੈਜ਼ੈਂਟ ਕਾਲ ਦੀ ਗੱਲ ਕਰ ਰਿਹਾ ਮੈਂ, ਚਾਹੇ ਉਹ ਰੋਮ ਹੋਏ ਤੇ ਚਾਹੇ ਉਹ ਇਜ਼ਰਾਈਲ ਹੋਏ, ਜੋ ਮਰਜ਼ੀ ਹੋਣ, ਚਾਹੇ ਉਹ ਮੱਕਾ ਤੇ ਮਦੀਨਾ ਹੋਏ, ਸਭ ਤੇ ਰਾਜਾ ਜੇ ਵਿਅਕਤੀ ਹੈ। ਗੁਰੂ ਨੇ ਕਹਿਤਾ, ਵਿਅਕਤੀ ਲਈ ਕੋਈ ਥਾਂ ਨਹੀਂ ਹੈ ਤੇ ਤਖਤ ਅਕਾਲ ਦਾ ਹੈ। ਅਕਾਲ ਕੌਣ? ਅਬਿਨਾਸ਼ੀ, ਜੋ ਨਾ ਜੀਂਦਾ ਨਾ ਮਰਦਾ ਹੈ। ਅਕਾਲ ਕੌਣ? ਹਮੇਸ਼ਾ ਕਾਇਮ ਰਹਿਣ ਵਾਲਾ। ਗੁਰੂ ਮਹਾਰਾਜ ਨੇ ਆਪਣੇ ਨਾਂ ਤੇ ਤਖਤ ਨਹੀਂ ਬਣਾਇਆ, ਗੁਰੂ ਨਾਨਕ ਦੇ ਨਾਂ ਤੇ ਤਖਤ ਨਹੀਂ ਬਣਾਇਆ, ਅਕਾਲ ਦੇ ਨਾਂ ਤੇ ਤਖਤ ਬਣਾਇਆ। ਤੇ ਨੀਅਤ ਕੀ ਕਰ ਦਿੱਤਾ? ਔਰ ਸੋ ਕਾਲ ਸਭੈ ਬਸ ਕਾਲ ਕੇ, ਏਕ ਹੀ ਕਾਲ ਅਕਾਲ ਸਦਾ ਹੈ। ਸਿੱਖੀ ਵਿੱਚ ਸਾਡੀ ਮੁਹਾਵਰਾ ਬਣਿਆ। ਇਸ ਮੁਹਾਵਰੇ ਦਾ ਗੁਰੂ ਗ੍ਰੰਥ ਸਾਹਿਬ ਜੀ ਚ ਅਰਥ ਕੀ ਆਉਂਦਾ ਜੀ? ਇਹ ਮੈਂ ਸਿੱਖ ਕਾਲ ਦਾ ਮੁਹਾਵਰਾ ਦੱਸਿਆ। ਗੁਰੂ ਗ੍ਰੰਥ ਸਾਹਿਬ ਜੀ ਚ ਆਂਦਾ ਜੇ, ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨ ਜਾਇਆ ਨਾ ਜਾਇਆ। ਅੰਕ ਅਠੱਤਰ। ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ, ਜਿਸ ਤੇ ਸਿਰ ਤੇ ਕਦੇ ਮੌਤ ਹੈ ਹੀ ਨਹੀਂ, ਉਹ ਅਕਾਲ ਦਾ।
ਇਸ ਸੰਸਾਰ ਵਿੱਚ ਪੁਰਖ ਇੱਕੋ ਹੈ, ਉਹ ਅਕਾਲ। ਅੰਕ ਤੇਰਾਂ ਸੌ ਅਠੱਤੀ, ਸਤਪੁਰਖ ਅਕਾਲ ਮੂਰਤ ਹਿਰਦੈ ਧਾਰੋ ਧਿਆਨ। ਅਕਾਲ ਸਰ ਨਾਮ ਦਾ ਫੇਰ ਇਸ ਵਿੱਚ ਇੱਕ ਖੂਹ ਵੀ ਬਣਵਾਇਆ, ਜਿਹੜਾ ਅੱਜ ਤੁਹਾਨੂੰ ਨਹੀਂ ਦਿਖਦਾ। ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਸੀ, ਉਹ ਖਾ ਗਿਆ ਖੂਹ, ਛੇਵੀਂ ਪਾਤਸ਼ਾਹੀ ਦਾ ਖੂਹ। ਮੈਂ ਬੇਨਤੀ ਕੀਤੀ ਐਸ ਜੀ ਪੀ ਸੀ ਨੂੰ ਵੀ, ਸੇਵਕਾਂ ਨੂੰ ਵੀ, ਉਹ ਖੂਹ ਕੱਢਿਆ ਜਾਵੇ, ਧਰਤੀ 'ਚ ਦੱਬਣ ਵਾਲਾ ਖੂਹ ਨਹੀਂ ਹੈਗਾ, ਕਿਉਂਕਿ ਉਹ ਅਕਾਲ ਦੇ ਤਖਤ ਦੇ ਅੰਦਰ ਜਲ ਦਾ ਸਰੋਤ ਪੈਦਾ ਕੀਤਾ, ਉਹ ਵੀ ਅਕਾਲ ਸਰ ਦੇ ਨਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ। ਹੁਣ ਜਿਹੜਾ ਮੀਰੀ ਤੇ ਪੀਰੀ ਦਾ ਸਿਧਾਂਤ ਬਣਿਆ, ਤੁਸੀਂ ਇਹ ਦੇਖੋ, ਪਹਿਲਾਂ ਗੁਰੂ ਪਾਤਸ਼ਾਹ ਜੀ ਨੇ ਤਖਤ ਦਾ ਨਿਰਮਾਣ ਕੀਤਾ, ਪਾਤਸ਼ਾਹੀ ਦਿੱਤੀ, ਪਾਤਸ਼ਾਹੀ ਗ੍ਰਹਿਣ ਕੀਤੀ, ਪਾਤਸ਼ਾਹੀ ਦੇ ਤਖਤ ਤੇ ਬਿਰਾਜਮਾਨ ਹੋਏ, ਤੇ ਉਸ ਤੋਂ ਬਾਅਦ ਦੋ ਜੁਲਾਈ ਸੋਲਾਂ ਸੌ ਛੇ ਨੂੰ ਤਖਤ ਦਾ ਨਿਰਮਾਣ ਕੰਪਲੀਟ ਹੁੰਦਾ ਤੇ ਛੇ ਸਾਵਣ ਨਾਨਕਸ਼ਾਹੀ ਸੰਮਤ ਇੱਕ ਸੌ ਅਠੱਤੀ, ਇੱਕੀ ਜੁਲਾਈ ਸੋਲਾਂ ਸੌ ਛੇ ਨੂੰ ਬਾਬਾ ਬੁੱਢਾ ਜੀ ਨੂੰ ਬੇਨਤੀ ਕਰਦੇ ਨੇ, ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਪ੍ਰਗਟਾਓ, ਜਿਨ੍ਹਾਂ ਦੇ ਦਰਸ਼ਨ ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਸੌਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਕਿਰਪਾਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ। ਹੁਣ ਪਹਿਲਾਂ ਆਈ ਜੇ ਮੀਰੀ, ਫਿਰ ਆਈ ਜੇ ਪੀਰੀ। ਸਿੱਖੀ ਦਾ ਸਿਧਾਂਤ ਬਹੁਤ ਬਰੀਕ ਨੇ, ਤਾਂ ਹੀ ਕਹਿੰਦੇ ਨੇ ਨਾ, ਵਾਲ ਵਾਲ ਤੋਂ ਵੀ ਤਿੱਖੀ ਹੈ, ਸੂਈ ਦੇ ਨੱਕੇ ਤੋਂ ਵੀ ਬਰੀਕ ਨਿਕਲਣਾ ਪੈਂਦਾ। ਐਸੇ ਲਈ ਕਿਹਾ ਜਾਂਦਾ, ਬੜੇ ਮਹੀਨ ਸਿਧਾਂਤ ਨੇ ਔਰ ਇੰਨੇ ਪਰਪੱਕ ਨੇ, ਜੇ ਇੱਕ ਵਾਰੀ ਬੱਚੇ ਦੇ, ਨੌਜਵਾਨ ਦੇ, ਬਜ਼ੁਰਗ ਦੇ, ਮਾਈ ਦੇ, ਭਾਈ ਦੇ ਦਿਮਾਗ ਵਿਵੇਕ ਵਿੱਚ ਵਸ ਜਾਣ, ਉਹ ਕਦੇ ਜ਼ਿੰਦਗੀ 'ਚ ਤਿਲਕ ਨਹੀਂ ਜੇ ਸਕਦਾ। ਹੁਣ ਮੀਰੀ ਕੀ ਹੈ ਤੇ ਪੀਰੀ ਕੀ ਹੈ? ਛੇਵੀਂ ਪਾਤਸ਼ਾਹੀ ਨੇ ਸਾਨੂੰ ਬਖਸ਼ਿਸ਼ ਕੀਤਾ। ਹੁਣ ਮੀਰੀ ਅਤੇ ਪੀਰੀ ਦਾ ਸਿਧਾਂਤ ਬਹੁਤ ਹੀ ਸਪਸ਼ਟ ਕਰਦਾ ਜੀ, ਉਹ ਨਿਰਣਾ ਦਿੰਦਾ ਮੀਰੀ ਅਤੇ ਪੀਰੀ ਦਾ ਸਿਧਾਂਤ ਕਿ ਮੂਲ ਰੂਪ ਵਿੱਚ ਜੇ ਧਰਮ ਦਾ ਪੀਰ ਹੈਗਾ ਔਰ ਉਸ ਦੇ ਕੋਲ ਪਾਤਸ਼ਾਹੀ ਨਹੀਂ ਹੈਗੀ ਹੈ, ਤੇ ਫਿਰ ਉਹ ਅਧੂਰਾ ਹੈ। ਔਰ ਜੇ ਰਾਜਾ ਹੈਗਾ ਦੁਨਿਆਵੀ ਮੀ ਮੀਰੀ, ਜੇ ਰਾਜਾ ਹੈਗਾ ਔਰ ਉਸ ਕੋਲ ਧਰਮ ਨਹੀਂ ਹੈਗਾ, ਤੇ ਸਿੱਖੀ ਚੋਂ ਪ੍ਰਵਾਨ ਨਹੀਂ ਹੈਗਾ।
ਸੰਤ ਤੇ ਸਿਪਾਹੀ। ਸਿੱਖੀ 'ਚ ਕੌਣ ਪ੍ਰਵਾਨ ਹੈ? ਜਿਸ ਦੇ ਕੋਲ ਮੀਰੀ ਵੀ ਹੈ ਤੇ ਪੀਰੀ ਵੀ ਹੈ। ਜੇ ਸਿੱਖ ਸਮਾਜ ਦੇ ਵਿੱਚ ਇੱਟ ਚੁੱਕੋ ਤੇ ਦਸ ਦਸ ਸੰਤ ਭੁੜਕ ਭੁੜਕ ਕੇ ਬਾਹਰ ਆਉਂਦੇ ਨੇ। ਸਾਡੀਆਂ ਬੀਬੀਆਂ ਭੈਣਾਂ ਬੜੀਆਂ ਸ਼ਰਧਾ ਰੱਖਦੀਆਂ ਨੇ, ਔਰ ਜੇ ਉਹਨਾਂ ਨੇ ਕਦੇ ਖਾਲਸਾ ਪੰਥ ਲਈ ਹਾ ਦਾ ਨਾਰਾ ਨਹੀਂ ਮਾਰਿਆ, ਆਪਣਾ ਸੀਸ ਨਹੀਂ ਦਿੱਤਾ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਸ਼ਬਦ ਬਹੁਤ ਬੁਰਾ ਜੀ, ਬਿਲਕੁਲ ਨਾ ਕਿਹਾ ਕਰੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ। ਬੇਅਦਬੀ ਕਾਹਦੀ ਹੈ? ਗੁਰੂ ਗ੍ਰੰਥ ਸਾਹਿਬ ਜੀ ਦਾ ਕਤਲ ਕੀਤਾ ਗਿਆ, ਸਾਡੀ ਪਾਤਸ਼ਾਹੀ ਸਾਡੇ ਤੋਂ ਖੋਹੀ ਗਈ। ਤੁਸੀਂ ਤਾਂ ਇਸ ਕਦਰ ਨੀਵੇਂ ਪੱਧਰ ਤੇ ਆ ਗਏ ਹੋ। ਇਹ ਕੌਮ ਨਸ਼ਟਾਂ ਦੀ ਪਰਿਭਾਸ਼ਾ, ਇਹ ਯੂਜ਼ਫੁਲ ਇਡੀਅਟ ਬਣਾ ਦਿੱਤੇ ਗਏ। ਪ੍ਰਯੋਗ ਕਰੋ ਨਿੰਬੂ ਆਪੇ ਨਿਚੋੜੋ ਤੇ ਭਗਾ ਮਾਰੋ। ਸਰਕਾਰਾਂ ਦਾ ਹੀ ਤੰਤਰ ਰਹਿ ਗਿਆ। ਸਾਡਾ ਗੁਰੂ ਜੀਵਤ ਗੁਰੂ ਹੈ। ਸੁਪਰੀਮ ਕੋਰਟ ਨੇ ਵੀ ਮੰਨਿਆ, ਪੰਜਾਬ ਸਰਕਾਰ ਨੇ ਜੀਵਤ ਗੁਰੂ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਐਕਟ ਪਾਸ ਕੀਤਾ ਹੋਇਆ। ਤੇ ਜੇ ਸਾਡਾ